ਹਾਂ ਜੀ ਸਰ ਅੱਜ ਕਲਾਨੌਰ ਦੇ ਚਾਹੇ ਉਸ ਕਾਸਟ ਦੇ ਬਾਰੇ ਠੀਕ ਕਰਨ ਦੇ ਇਹ ਸਰਕਾਰ ਵੱਲੋਂ ਹੁਕਮ ਹੋਏ ਸੀ ਜਿਹੜੇ ਕਲਾਨੌਰ ਦੇ ਫੰਡਸ ਪਏ ਆ ਉਹਦਾ ਪ੍ਰੋਜੈਕਟ ਤਿਆਰ ਕੀਤੇ ਜਾਣ ਉਹ ਐਮਐਲਏ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿ ਉਹਦੇ ਡਿਟੇਲ ਬਣਾਈਆਂ ਕਿਹੜੇ ਕਿਹੜੇ ਕੰਮ ਕਰਾਉਣੇ ਆ ਐਮਐਲਏ ਸਾਹਿਬ ਨੇ ਕਿਹਾ ਕਿ ਅਸੀਂ ਇਹ ਕਲਾਨੌਰ ਵਾਸੀਆਂ ਦੇ ਨਾਲ ਹੀ ਡਿਸਕਸ ਕਰਕੇ ਫਾਈਨਲ ਕਰਨੇ ਆ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਇਹਨਾਂ ਨਾਲ ਡਿਸਕਸ ਕਰਕੇ ਅਸੀਂ ਉਹ ਤਿੰਨਕ ਪ੍ਰੋਜੈਕਟ ਇਹਨਾਂ ਦੇ ਜਿਹੜੇ ਮੇਨ ਆ ਉਹ ਫਾਈਨਲ ਕਰ ਲਏ ਆ ਇੱਕ ਦੇ ਦੇ ਵਿੱਚੋਂ ਸਾਡਾ ਸੀਵਰੇਜ ਦਾ ਸਾਰੇ ਕਲਾਨੌਰ ਚ ਅਸੀਂ ਸੀਵਰੇਜ ਪਾ ਰਹੇ ਹਾਂ ਉਹ ਵੀ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ ਉਹਦਾ ਰਫ ਡਿਜ਼ਾਈਨ ਅਸੀਂ ਤਿਆਰ ਕਰ ਲੈਣਾ ਉਸ ਤੋਂ ਬਾਅਦ ਉਹ ਫਿਰ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਇਹਨਾਂ ਨਾਲ ਡਿਸਕਸ ਕਰਕੇ ਇਹਨਾਂ ਦੀ ਸਲਾਹ ਕਰਕੇ ਉਹਨੂੰ ਫਿਰ ਸਟਾਰਟ ਕਰਾਂਗੇ ਦੂਸਰਾ ਅਸੀਂ ਐਮਐਲਏ ਸਾਹਿਬ ਨੇ ਜਿਤਨਾ ਦੱਸਿਆ ਇੰਡੋਰ ਸਟੇਡੀਅਮ ਬਣਾਉਣ ਜਾ ਰਹੇ ਹਾਂ ਉਹਦੇ ਤੇ ਵੀ 8 ਤੋਂ 10 ਕਰੋੜ ਦਾ ਖਰਚਾ ਆਏਗਾ ਉਹ ਵੀ ਮਤਲਬ ਇਸ ਏਰੀਏ ਦੇ ਵਿੱਚ ਵੱਖਰੀ ਕਿਸਮ ਦਾ ਆਏਗਾ ਇੱਕ ਅਸੀਂ ਲਾਈਬ੍ਰੇਰੀ ਬਣਾਉਣ ਜਾ ਰਹੇ ਇੱਥੇ ਮੇਨ ਜਿਹੜੀ ਆ ਇੱਥੇ ਜਿੱਥੇ ਅਸੀਂ ਆਫਿਸ ਬੈਠੇ ਦੇ ਲਾਗੇ ਜਗਾ ਆ ਉਹ ਵੀ ਪੰਜਾਬ 'ਚ ਇੱਕ ਵੱਖਰੀ ਤਰ੍ਹਾਂ ਦੀ ਲਾਈਬ੍ਰੇਰੀ ਹੋਊਗੀ ਜਿਹਦੇ ਲਾਈਬ੍ਰੇਰੀ ਦੇ ਨਾਲ-ਨਾਲ ਹੋਰ ਵੀ ਕਈ ਤਰ੍ਹਾਂ ਦੀ ਜਿਵੇਂ ਸਹੂਲਤਾਂ ਪ੍ਰੋਵਾਈਡ ਕਰਾਂਗੇ ਉਹ ਵੀ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜੀ ਇਹਦਾ ਇੱਕ ਜਿਹੜੇ ਇਨਕ੍ਰੋਚਮੈਂਟ ਦੀ ਵੱੱਡੀ ਸੀ ਇਤਿਹਾਸਕ ਸ਼ਹਿਰ ਦੇ ਵਿੱਚ ਉਹ ਵੀਡੀਓਜ਼ ਨੂੰ ਸਾਡੇ ਬੈਠੇ ਸਰਜੀਤ ਸਿੰਘ ਹੋਣੀ ਸੀ ਇਹਨਾਂ ਨੂੰ ਕਰ ਦੱਸ ਦਿੱਤਾ ਜੋ ਪਿੰਡ ਵਾਲਿਆਂ ਨੇ ਸਾਡੇ ਤੋਂ ਸ਼ਿਕਾਇਤਾਂ ਦੱਸੀਆਂ ਇਨਕ੍ਰੋਚਮੈਂਟ ਦੀ ਉਹ ਦੱਸ ਦਿੱਤਾ ਉਹਦੀ ਬਨਿਆਦੀ ਕਰਾ ਕੇ ਅਸੀਂ ਉਹਨਾਂ ਨੂੰ ਨੋਟਿਸ ਦੇ ਕੇ ਉਹ ਛੇਤੀ ਅਸੀਂ ਖਾਲੀ ਕਰਾ ਰਹੇ ਹਾਂ ਅੱਜ ਵੀਡੀਓ ਬਲਾਗ ਕਲਾਨੌਰ ਚ ਆਹੀ ਆਏ ਹਾਂ ਮੇਰੇ ਨਾਲ ਏਡੀਸੀ ਸਾਹਿਬ ਵੀਡੀਓ ਸਾਹਿਬ ਐਕਸੀਅਨ ਪੰਚਾਇਤੀ ਰਾਜ ਤੇ ਇਹਨਾਂ ਦੀ ਸਮੁੱਚੀ ਸਾਰੀ ਟੀਮ ਜਿਹੜੀ ਏਡੀਸੀ ਸਾਹਿਬ ਡਵੈਲਪਮੈਂਟ ਨੇ ਗਦਾਸਪੁਰ ਤੇ ਸਮੁੱਚੀ ਟੀਮ ਅੱਜ ਆਈ ਆ ਕਲਾਨੌਰ ਦੇ ਕੰਮਾਂ ਨੂੰ ਲੈ ਕੇ ਪਿਛਲੇ ਦਿਨੀ ਲਗਭਗ 12 ਕਰੋੜ ਦੇ ਕੰਮ ਜਿਹੜੇ ਆ ਉਹਨਾਂ ਦੇ ਟੈਂਡਰ ਵੀ ਹੋ ਗਏ ਨੇ ਉਹ ਟੈਂਡਰ ਖੁੱਲ ਕੇ ਔਰ ਕਲਾਨੌਰ ਦੇ ਕੰਮ ਉਹ ਚੱਲ ਵੀ ਰਹੇ ਨੇ ਕੁਝ ਜਿਹੜਾ ਮੇਨ ਸਮੱਸਿਆ ਕਲਾਨੌਰ ਦੀ ਹੈ ਪਾਣੀ ਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਉਹਦੇ ਬਾਰੇ ਅੱਜ ਸ਼ਹਿਰ ਦੇ ਨਿਵਾਸੀ ਵੀ ਸੱਦੇ ਨੇ ਉਹਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਡਿਸਕਸ ਹੋਈ ਆ ਉਹਦੇ ਸਭ ਤੋਂ ਪਹਿਲਾਂ ਆਪਾਂ ਇੱਕ ਰਫਲੀ ਤਿਆਰ ਕਰਾਂਗੇ ਨਕਸ਼ਾ ਤਾਂ ਰਫਲੀ ਨਕਸ਼ਾ ਤਿਆਰ ਕਰਕੇ ਉਹ ਸਾਰੇ ਸ਼ਹਿਰ ਦੇ ਮੋਤਬਰ ਉਹਨਾਂ ਨੂੰ ਪੁਟਾ ਕੇ ਤੇ ਸਾਰਿਆਂ ਦੀ ਰਾਏ ਲਵਾਂਗੇ ਕਿ ਆ ਜਿਹੜਾ ਰਫਲੀ ਨਕਸ਼ਾ ਬਣਿਆ ਜਾਂ ਇਹਨੂੰ ਸਾਰੇ ਸ਼ਹਿਰ ਵਾਲੇ ਕਹਿਣਗੇ ਕਿ ਇਹ ਓਕੇ ਐ ਫਿਰ ਉਹਨੂੰ ਆਪਾਂ ਪ੍ਰੋਪਰ ਉਹਦੇ ਕਰਕੇ ਤੇ ਅਗੋਂ ਉਹਦਾ ਟੈਂਡਰ ਲਾ ਕੇ ਤਾਂ ਜਿਹੜਾ ਸੀਵਰੇਜ ਕਲਾਨੌਰ ਚ ਪਾਉਣ ਦੀ ਜਿਹੜਾ ਸੋਚਿਆ ਤਾਂ ਬਾਕੀ ਜਿਵੇਂ ਲਾਈਟਾਂ ਦਾ ਕੰਮ ਐ ਜਾਂ ਹੋਰ ਕੰਮ ਨੇ ਇੱਕ ਇੰਡੋਰ ਸਟੇਡੀਅਮ ਜਿਹੜਾ ਵਾ ਉਹ ਕਲਾਨੌਰ ਚ ਬਣਾਉਣ ਦੀ ਸੋਚੀ ਹੈ ਜਿਹਦੇ 8 ਕਰੋੜ ਦੇ ਲਗਭਗ ਉੱਤੇ ਲੱਗਣਾ ਹੈ ਤਾਂ ਉਹ ਲਾਇਬ੍ਰੇਰੀ ਇੱਕ ਬਣਾਉਣ ਦੀ ਸੋਚੀ ਹੈ ਜਿਹਦੇ ਬਹੁਤ ਵੱਡੀ ਲਾਇਬ੍ਰੇਰੀ ਜਿਹੜੀ ਮੈਂ ਪੰਜਾਬ ਚੋਂ ਪਹਿਲੇ ਦੂਜੇ ਨੰਬਰ ਵਾਲੀ ਲਾਇਬ੍ਰੇਰੀ ਜਿਹੜੀ ਉਹ ਵੀ ਬਣਾ ਕੇ ਕਲਰਮ ਨੂੰ ਜਿਹੜੀ ਜਗ੍ਹਾ ਤੇ ਬਣਾਈ ਜਾ ਰਹੀ ਜਿੱਦਾਂ ਬੈਟਰ ਹਸਪਤਾਲ ਬਾਜ਼ਾਰ ਦੇ ਬਿਲਕੁਲ ਜਿਹੜੀ ਲਾਇਬ੍ਰੇਰੀ ਉਹ ਆਪਾਂ ਡਿਸਾਈਡ ਕਰ ਲਿਆ ਕਿ ਸ਼ਹਿਰ ਦੇ ਵਿੱਚ ਬਣਾਉਣੀ ਹੈ ਕਿਉਂਕਿ ਧੀਆਂ ਪੜਨਾ ਨੇ ਆਉਣਾ ਬੱਚੀਆਂ ਨੇ ਆਉਣਾ ਲਾਇਬ੍ਰੇਰੀ ਪੜਨ ਚ ਤਾਂ ਅਹੀਂ ਨਹੀਂ ਚਾਹੁੰਦੇ ਕਿ ਸ਼ਹਿਰ ਤੋਂ ਬਾਹਰ ਬਣੇ ਉਹ ਤਾਂ ਐਂ ਡਿਸਾਈਡ ਕਰ ਲਿਆ ਕਿ ਇੱਥੇ ਹਸਪਤਾਲ ਨਾਲ ਹੀ ਇਹ ਵੀਡੀਓ ਬਲਾਗ ਦੇ ਨਾਲ ਹੀ ਹਸਪਤਾਲ ਦੀ ਜਗ੍ਹਾ ਹੈਗੀ ਉਹਨੂੰ ਡਿਸਾਈਡ ਕੀਤਾ ਕਿ ਉੱਥੇ ਲਾਇਬ੍ਰੇਰੀ ਬਣਾਉਣੀ ਆ ਇੰਡੋ ਸਟੇਡੀਅਮ ਜਿਹੜਾ ਉਹ ਬਿਜਲੀ ਘਰ ਦੇ ਅਗਲੇ ਪਨੇ ਉੱ ਉੱਥੇ ਜਿਹੜਾ ਸੋਚਿਆ ਕਿ ਉੱਥੇ ਆਪਾਂ ਇੰਡੋਰ ਸਟੇਡੀਅਮ ਜਿਹੜਾ ਉੱਤੇ ਬਣਾਉਣਾ ਇਸ ਕਰਕੇ ਕਲਾਨੌਰ ਦੇ ਜਿਹੜੇ ਪਿਛਲੇ 15-20 ਸਾਲਾਂ ਤੋਂ ਕੰਮ ਰੁਕੇ ਨੇ ਤੁਸੀਂ ਸਾਰੇ ਕਲਾਨੌਰ ਦੇ ਨਿਵਾਸੀ ਬੈਠੇ ਹੋ ਤਾਂ ਮੇਰੀ ਦਲੀਲ ਈਸ਼ਾ ਕੀ ਜੇ ਉਹ ਲੋਕਾਂ ਨੂੰ ਜਿਹੜੀ ਬੜੀ ਉਮੀਦ ਨਾਲ ਜਿੰਨਾ ਆਮ ਆਦੀ ਪਾਰਟੀ ਦੀ ਸਰਕਾਰ ਬਣਾਈ ਮੈਨੂੰ ਐਮਐਲਏ ਬਣਾਇਆ ਔਰ ਕਲਾਨੌਰ ਤੋਂ ਬੜੀ ਵੱਡੀ ਲੀਡ ਨਾਲ ਜਿਤਾਇਆ ਮੇਰੀ ਦਲੀਲ ਈਸ਼ਾ ਕੀ ਜਿਹੜੇ ਲੋਕਾਂ ਦੇ ਮਨਾਂ ਚ ਆ ਕਿ ਸਾਡਾ ਕਲਾਨੌਰ ਡਿਵੈਲਪਮੈਂਟ ਤੋਂ ਬਹੁਤ ਪਿੱਛੇ ਰਹਿ ਗਿਆ ਤਾਂ 1 ਸਾਲ ਦੇ ਵਿੱਚ ਵਿੱਚ ਕਲਾਨੌਰ ਨੂੰ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਅੱਗੇ ਲੈ ਕੇ ਪਾਰਕਾਂ ਵੀ ਬਣਾ ਦੇ ਕਹਿੰਦੇ ਬਹੁਤ ਸਾਰੀਆਂ ਪਾਰਕਾਂ ਬਾਬਾ ਕਾਜੀ ਸਟੇਡੀਅਮ ਤੋਂ ਉਹ ਪਾਰਕਾਂ ਤੇ ਜਿਹੜੇ ਟੈਂਡਰ ਉਹ ਖੁੱਲ ਚੁੱਕੇ ਨੇ ਤਾਂ ਉਹ ਪਾਰਕਾਂ ਵੀ ਵਧੀਆ ਬਣਾਗੇ ਉਹਨਾਂ ਦੇ ਵਿੱਚ ਲਾਈਟਾਂ ਜਿਵੇਂ ਵੱਡੇ ਸਟੇਡੀਅਮ 'ਚ ਲਾਈਟਾਂ ਚੱਲਦੀਆਂ ਨੇ ਸ਼ਹਿਰਾ ਜੀ ਤੁਸੀਂ ਵੇਖ ਉਸ ਲੈਵਲ ਦੀਆਂ ਲਾਈਟਾਂ ਜਿਹੜੀਆਂ ਉਹ ਸਟੇਡੀਅਮ ਦੇ ਵਿੱਚ ਲਾਵਾਂਗੇ ਕਿ ਲੋਕਾਂ ਨੂੰ ਜਿਹੜੇ ਬੱਚੇ ਹਨੇਰੇ 'ਚ ਜਿਹੜੇ ਪ੍ਰੈਕਟਿਸ ਕਰਦੇ ਨੇ ਹੋ ਸੈਰ ਕਰਦੇ ਨੇ ਉਹਨਾਂ ਲੋਕਾਂ ਨੂੰ ਲਾਈਟ ਨੂੰ ਲੈ ਕੇ ਕੋਈ ਪਾਰਕ 'ਚ ਸਮੱਸਿਆ ਨਾ ਵੇ ਵੱਡੀਆਂ ਲਾਈਟਾਂ ਜਿਹੜੀਆਂ ਉਹ ਵੀ ਲਾਉਣ ਦੀ ਸਾਡੀ ਜਿਹੜੀ ਪ੍ਰਪੋਜ਼ਲ ਆਈ ਉਹ ਤਿਆਰ ਕੀਤੀ ਇਹਨਾਂ ਕਾਰਜਾਂ ਨੂੰ ਲੈ ਕੇ ਕਲਰ ਨਗਰ ਵਾਸੀ ਮੈਂ ਹਮੇਸ਼ਾ ਹੀ ਜਦੋਂ ਵੀ ਕੋਈ ਪ੍ਰੋਗਰਾਮ ਮੈਂ ਮੀਟਿੰਗ ਕਰਦਾ ਮੈਂ ਜਿਹੜੇ ਕਲਾ ਨੌ ਦੇ ਮੇਨਾ ਬੰਦੇ ਨੇ ਜਿਹੜੇ ਸਿਆਣੇ ਜਿਹੜੇ ਇਹ ਦੁੱਖ ਮਹਿਸੂਸ ਕਰਦੇ ਨੇ ਅੰਦਰ ਮਨ ਚ ਰਖਾਛ ਰੱਖ ਕੇ ਚੱਲਦੇ ਨੇ ਕਿ ਕਲਾ ਨੌ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਮੈਂ ਉਹਨਾਂ ਨੂੰ ਵਿੱਚ ਬਿਠਾ ਕੇ ਹਰ ਇੱਕ ਮੀਟਿੰਗ ਕਰਦਾ ਤਾਂ ਮੈਂ ਇਹਨਾਂ ਕਲਾ ਨੌਰਸ ਸਹਿਯੋਗ ਦੀ ਮੰਗ ਕਰਦਾ ਕਿ ਪੈਸੇ ਲੱਗ ਰਹੇ ਨੇ ਤੁਸੀਂ ਕੱਲੀ ਕੱਲੀ ਜਗ੍ਹਾ ਤੇ ਜਾ ਕੇ ਦੇਖਣਾ ਹਰ ਇੱਕ ਦੀ ਇੱਕ ਜੁਮੇਵਾਰੀ ਬਣਦੀ ਹੈ ਕਿ ਤੁਹਾਡੇ ਪੈਸੇ ਨੇ ਤੁਹਾਡੇ ਸ਼ਹਿਰ ਚ ਲੱਗ ਰਹੇ ਨੇ ਔਰ ਤੁਸੀਂ ਇਹ ਦੇਖਣਾ ਕਿ ਮਟੀਰੀਅਲ ਸਹੀ ਵਰਤਿਆ ਜਾ ਰਿਹਾ ਹੈ ਕੰਮ ਠੀਕ ਹੋ ਰਿਹਾ ਧਾਰ ਹੋ ਰਿਹਾ ਸੀਮੈਂਟ ਵਧੀਆ ਇਸ ਕਰਕੇ ਸਾਰੀ ਕੁਝ ਤੁਹਾਡੀ ਜਿੰਮੇਵਾਰੀ ਸ਼ਹਿਰ ਵਾਸੀਆਂ ਦੀ ਬਣਦੀ ਹੈ ਕਿ ਜਿਹੜੇ ਘਰਾਂ ਦੇ ਲਾਗੇ ਜਿਹੜਾ ਵੀ ਕੰਮ ਚੱਲ ਰਿਹਾ ਚਾਹ ਪਾਰਕ ਬਣਦਾ ਚਾ ਕੋ ਉਹਦੇ ਤੇਰਾ ਮਾਰੋ ਦੇਖੋ ਕਿ ਕੰਮ ਠੀਕ ਹੋ ਰਿਹਾ ਮਟੀਰੀਅਲ ਠੀਕ ਵਰਤਿਆ ਜਾ ਰਿਹਾ ਇਹ ਕਰਕੇ ਜੋ ਆਪੋ ਆਪਣੀ ਜਿੰਮੇਵਾਰੀ ਜਿਹੜੀ ਸ਼ਹਿਰ ਵਾਸੀਆਂ ਨੂੰ ਸੰਭਾਲਣੀ ਚਾਹੀਦੀ ਹੈ ਜਿਹੜੀ ਹਸਪੀਟਲ ਦੀ ਬਿਲਡਿੰਗ ਕਿੰਨੇ ਜਿਹੜਾ ਬਣੀ ਆ ਖੰਡਰ ਹੋ ਚੁੱਕੀ ਹੋਣੀ ਆ ਉਹ ਮੇਰੀ ਗੱਲ ਨੂੰ ਹੈਂਡਓਵਰ ਮੈਂ ਖੰਡਰ ਤਾਂ ਨਹੀਂ ਹੋਈ ਸੀ ਉਹਦਾ ਥੋੜਾ ਜਿਆਦਾ ਡਾਕਟਰਾਂ ਕਰਕੇ ਪ੍ਰੋਬਲਮ ਆ ਮੈਂ ਪਿ ਏ ਆਪਣਾ ਹੈਲਥ ਮਿਨਿਸਟਰ ਨੂੰ ਮਿਲ ਕੇ ਆ ਉਹਨਾਂ ਨੂੰ ਮੈਂ ਕਹਿ ਕੇ ਆ ਕਿ ਇਹਦਾ ਤੂ ਘਾਟਨ ਕਰਨਾ ਆਉਣ ਵਾਲੇ ਸਮੇਂ ਚ ਦੋ ਘਾਟਨ ਹੋਣਗੇ ਇੱਕ ਜਿਹੜੀ ਹਸਪਤਾਲ ਦੀ ਬਿਲਡਿੰਗ ਬਣੀ ਉਹਦਾ ਤੂ ਘਾਟਨ ਕਰਾਂਗੇ ਤੇ ਇੱਕ ਨਾਲ ਹੀ ਜਿਹੜੀ ਤਹਿਸੀਲ ਕੰਪਲੈਕਸ ਬਣ ਕੇ ਤਿਆਰ ਹੋਗਾ ਆਉਣ ਵਾਲੇ ਦਿਨਾਂ ਚ ਸੀਐਮ ਸਾਹਿਬ ਨੂੰ ਰਿਕਵੈਸਟ ਕਰਕੇ ਡਾਕਟਰਾਂ ਦੀ ਬੜੀ ਇੱਥੇ ਵੇਖੋ ਮੈਂ ਉਹਨਾਂ ਨੂੰ ਕਿਹਾ ਤਾਂ ਮਨਿਸਟਰ ਸਾਹਿਬ ਨਾਲ ਮੈਂ ਕਿਹਾ ਉਹ ਕਹਿੰਦੇ ਬਹੁਤ ਸਾਰੇ ਡਾਕਟਰ ਜਿਹੜੇ ਬਾਰਡਰ ਬੈਲਟ ਹੋਣ ਕਰਕੇ ਜਾ ਕੇ ਰਾਜੀ ਨਹੀਂ ਜਾਂ ਕਿਸੇ ਨੂੰ ਜ਼ਬਰਦਸਤੀ ਵੀ ਭੇਜੀਦਾ ਤੋ ਉਹ ਡਾਕਟਰ ਕਹਿੰਦੇ ਜੀ ਆ ਲੋ ਸਾਡੇ ਕੋਲ ਜਾਇਨ ਲੈ ਲਓ ਜੀ ਆਈ ਨਹੀਂ ਕਰਨਾ ਤਾਂ ਫਿਰ ਉਹ ਮਨਿਸਟਰ ਸਾਹਿਬ ਵੀ ਸੋਚਦੇ ਫਿਰ ਜਾਇਨ ਲੈਣ ਨਾਲੋਂ ਇਹ ਨਾ ਤਾਂ ਹੁਣ ਇਹ ਸੋਚਿਆ ਜਿਹੜੀ ਮੇਰੀ ਡਿਸਕਸ ਹੋਈ ਹੈ ਮੰਤਰੀ ਸਾਹਿਬ ਨਾਲ ਕਿ ਆਪਾਂ ਜਿਹੜੇ ਡਾਕਟਰ ਨੂੰ ਭੇਜਾਂਗਾ ਨਾ ਕਹਿੰਗੇ ਤੂੰ ਇਹ 1 ਸਾਲ ਲਈ ਜਾਣਾ ਇੱਕ ਇੱਕ ਸਾਲ ਕਰਕੇ ਲਵਾਵਾਂਗੇ ਕਿ ਇੱਕ ਡਾਕਟਰ ਇੱਕ ਸਾਲ ਇੱਥੇ ਆਣ ਕੇ ਡਿਊਟੀ ਕਰ ਜਾਈਏ ਉਦੋਂ ਬਾਅਦ ਉਹਦੀ ਟਰਾਂਸਫਰ ਕਰਤੀ ਫਿਰ ਦੂਜਾ ਡਾਕਟਰ ਆ ਜੇ ਉਹ ਸਾਲ ਲਾ ਜੇ ਇਸ ਤਰੀਕੇ ਨਾਲ ਜਿਹੜੇ ਡਾਕਟਰ ਜਿਹੜੇ ਕਲਾਨਾ ਉੱਚਾਉਣ